ਓਏ ਹੋਏ, ਲੜ ਈ ਜਾਂਦੇ ਨੇ ਸਾਲੇ ਕਿਸੇ ਨਾ ਕਿਸੇ ਤੋਂ। ਚਲੋ, ਗੜ੍ਹ ਚੋਂ ਕੱਢਣੇ ਬੜੇ ਔਖੇ ਆ ਕਬੂਤਰ ਉਰੇ। ਪਟਿਆਲਾ ਸ਼ਹਿਰ ਦੀ ਕਬੂਤਰਬਾਜ਼ੀ ਬਾਹਲੀ ਗਾੜ੍ਹੀ ਹੋ ਗਈ, ਕਿਸੇ ਕੋਲ ਵੀ ਟਾਈਮ ਨਹੀਂ ਅੱਜ ਕੱਲ੍ਹ ਇਹ ਅਲੱਗ ਕਬੂਤਰ ਛੱਡ ਲੂਗਾ। ਸਲੱਗ ਤਾਂ ਉੱਡਣੇ ਨਹੀਂ ਹੈ। ਇਹ ਹੁਣ ਦੇਖ ਲਓ, 9:30 ਵਜੇ ਛੱਡੇ ਨੇ, ਤਾਂ ਵੀ ਕਬੂਤਰ ਲੜ ਗਏ। ਦੁਪਹਿਰ ਨੂੰ 2:30 ਵਜੇ ਛੱਡੋ ਤਾਂ ਵੀ ਇਹੀ ਹਾਲ ਹੈ। ਕਬੂਤਰਬਾਜ਼ੀ ਇੰਨੀ ਹੋ ਗਈ ਸੁੱਖ ਨਾਲ। ਸ਼ੌਂਕ ਬਹੁਤ ਹੋ ਗਿਆ ਲੋਕਾਂ ਨੂੰ। ਚਲੋ, ਅੱਛੀ ਗੱਲ ਹੈ, ਸ਼ੌਂਕ ਹੋਣਾ ਚਾਹੀਦਾ। ਹਲਾਈ ਚੱਲ, ਹਲਾਈ ਤਾਂ ਚੱਲ। ਕਬੂਤਰ ਤਾਂ ਨਿਕਲ ਗਿਆ ਉਹਦੇ ਅੱਗੇ। ਆ ਹੋ ਗਿਆ। ਜਿਹਨੇ ਜਾਣਾ, ਜਾਣਾ ਹੀ ਜਾਣਾ ਤਾਂ। ਚਾਹੇ ਕੋਈ ਲੱਤਾਂ ਉੱਪਰ ਕਰਕੇ ਸਿਰ ਨੀਚੇ ਕਰ ਲਵੇ। ਮਾਰ ਸੀਟੀ। ਉਹ ਜਾ ਰਹੇ ਨੇ। ਜਾ ਰਹੇ ਨੇ। ਰਲੇ ਹੋਏ ਨੇ ਕਬੂਤਰ ਖਾਸੇ ਵਿੱਚ, ਚੱਕ ਲੈਂਦੇ ਨੇ। ਚੈੱਕ ਕਰੋ ਮਿੱਕੀ ਦੇ ਕਬੂਤਰਾਂ ਦਾ ਸ਼ੌਂਕ, ਲੜ ਕੇ ਨਿਕਲ ਗਏ ਵਿੱਚੋਂ, ਠੀਕ ਉੱਡ ਰਹੇ ਨੇ। ਹੋ ਗਏ ਜੀ। ਉਹ ਪੋਲੋ ਗਰਾਊਂਡ ਦਾ ਇੰਡੋਰ ਹੈ, ਇੰਡੋਰ ਦੇ ਉੱਪਰ ਦੀ ਉਹ ਜਾ ਰਹੇ ਨੇ ਸਿੱਧੇ ਯਾਰ ਪਸ਼ੂ। ਓਕੇ। ਇਹ ਦੂਜੀ ਪੱਟੀ ਆ ਰਹੇ ਆ, ਪਹਿਲਾਂ ਉੱਠ ਆਏ ਸੀਗੇ, ਕਬੂਤਰ ਲੜੇ ਸੀ ਖਾਸੇ। ਠੀਕ ਨੇ ਕਬੂਤਰ, ਹੁਣ ਵੀ ਲੜੇ ਹੋਏ ਨੇ।
ਹਾਂ, ਫੇਰ ਲੜ ਗਏ। ਉਹ ਜਦੋਂ ਤੇ ਅੱਡ ਹੁੰਦੇ ਨੇ, ਜਦੀ ਤੇਜ਼ ਕਰ ਦਿੰਦਾ ਉਹ। ਪਿਆਰ ਹੀ ਬਹੁਤ ਆ। ਕੋਈ ਨਹੀਂ, ਸਵਾਦ ਇਸੀ ਚੀਜ਼ 'ਚ ਆ, ਤੋੜ ਕੇ ਜਾਣ। ਅੱਡ ਕਰਕੇ ਤੋਰੇ ਨੇ, ਵੀਡੀਓ ਬਣਾਉਣ ਦਾ ਨਹੀਂ ਮੌਕਾ ਮਿਲਿਆ। ਉਹ ਜਾ ਰਹੇ ਨੇ, ਉਹ ਜਾ ਰਹੇ ਨੇ ਸਫੈਦਿਆਂ ਦੇ ਉੱਪਰ ਦੀ। ਦੇਖੋ ਜੀ, ਆਹ ਸਫੈਦੇ ਦੇ ਉੱਪਰ ਦੀ ਆਏ, ਉਹ ਜਾ ਰਹੇ ਨੇ। ਉਹ ਦਿਖਣਗੇ ਸ਼ਾਇਦ। ਉਹ ਜਾ ਰਹੇ ਨੇ, ਉਹ ਸਫੈਦਿਆਂ ਦੇ ਉੱਪਰ ਦੀ ਦੇਖੋ। ਹਾਲੇ ਤੱਕ ਤਾਂ ਦਿਖੇ ਨਹੀਂ ਇੱਧਰ ਸਾਈਡ ਤੇ। ਹਾਂ, ਅੱਜ ਤੱਕ ਤਾਂ ਦਿਖੇ ਨਹੀਂ ਇੱਧਰ ਨੂੰ, ਮੈਂ ਦੇਖ ਰਿਹਾ। ਇੱਧਰ ਨੂੰ ਕਿਤੇ ਵੀ ਨਹੀਂ ਦਿਖਿਆ। ਇੱਧਰ ਉਹ ਮਹਿਲ ਆ ਗਿਆ, ਮਹਿਲ ਤੱਕ ਹਜੇ ਤੱਕ ਤਾਂ ਕਿਤੇ ਨਹੀਂ ਦਿਖੇ। ਇੱਧਰ ਉਹ ਜਾ ਰਹੇ ਨੇ, ਉਹ ਦਿਖੇ, ਜਾ ਹੀ ਰਹੇ ਨੇ ਤਾਂ। ਕੋਠੇ ਤੇ ਚੜ੍ਹ ਗਿਆ ਸੀ। ਓਏ ਅੱਡ, ਅੱਡ ਕਰ ਲੈ ਪਹਿਲਾਂ, ਫਿਰ ਦੇਖਦੇ ਆਂ, ਫਿਰ ਲਾਉਂਦੇ। ਉਹ ਜਾ ਰਹੇ ਨੇ, ਉਹ ਗਏ ਫਿਰ। ਸਿੱਧੇ ਹੋਏ ਨੇ ਹੁਣ ਤਾਂ, ਦੇਖੋ ਜੇ ਚਲੇ ਜਾਣ। ਉਹ ਨਫਤਾ ਜਿਹਾ ਉਹਦੇ ਕੋਲ ਚਿੱਟਾ ਜਿਹਾ ਉਹੀ ਮੁੜੀ ਜਾ ਰਿਹਾ, ਪਤਾ ਨਹੀਂ ਸਾਲਾ ਕਿਹਦਾ ਰਲਿਆ। ਦੋ ਨੇ, ਇੱਕ ਤਾਂ ਵਿੱਚ ਜਿਹਾ ਚੱਲ ਹੈਗਾ ਸੈੱਟ ਜਿਹਾ। ਫੇਰ ਪਲਟ ਗਏ। ਲੜ ਲੜਾਈਏ ਬਹੁਤ ਆ ਉਰੇ, ਮੇਲੇ ਬਹੁਤ ਆ। ਉਹ ਦੇਖੋ ਉੱਧਰ, ਸ਼ਾਇਦ ਤੁਹਾਨੂੰ ਦਿਖ ਜੇ, ਚਿੱਟਾ ਜਿਹਾ ਇੱਕ ਚੱਕ ਰਿਹਾ। ਚਿੱਟਾ ਜਿਹਾ ਹੀ ਚੱਕ ਲਿਆ ਉਹ ਵੀ। ਕੈਸੇ ਮੋੜੇ ਸਾਲੇ ਨੇ। ਆਹ ਚਿੱਟਾ ਰਲਿਆ ਵਿੱਚ, ਨੀਲਾ ਵੀ ਹੈ। ਨਫਤਾ ਜਿਹਾ ਵੀ, ਤਿੰਨ ਕਬੂਤਰ ਨੇ, ਇੱਕ ਨੀਲਾ ਜਿਹਾ ਵੀ ਆਪਣਾ ਨਹੀਂ ਹੈਗਾ।
ਉਹ ਗਏ ਜੀ ਕਬੂਤਰ ਫਿਰ। ਉਹ ਜਾ ਰਿਹਾ, ਉਹ ਨਿਸ਼ਾਨ ਸਾਹਿਬ ਦੇ ਉੱਪਰ ਦੀ। ਉਹ ਹੋ ਗਏ ਸਿੱਧੇ। ਗਏ ਕਬੂਤਰ, ਹੁਣ ਗਏ ਨੇ। ਇਹ ਹਜੇ ਵੀ ਦਿਖ ਰਹੇ ਨੇ। ਆਹ ਬਿਲਡਿੰਗ ਦੇ ਪਿੱਛੇ ਹੋ ਗਏ। ਸ਼ਾਇਦ ਅੱਗੇ ਉੱਪਰ ਉਹ ਸਫੈਦਾਂ ਤੇ ਦਿਖਣ। ਨਿਗਾਹ ਰੱਖਦੇ ਆ, ਦਿਖੇ ਨਹੀਂ। ਉਹਨੇ ਘੱਟੋ ਘੱਟ 20 ਮਿੰਟ ਹੋ ਗਏ ਛੱਡਿਆਂ ਨੂੰ। 20 ਮਿੰਟ ਬਾਅਦ ਐਂ ਲੜ ਲੜਾ ਕੇ ਜਦੋਂ ਸਭ ਦੇ ਥੱਕ ਗਏ, ਅੱਕ ਗਏ। ਹੈਂ? ਉਹ ਨਹੀਂ, ਉਹ ਹੁਣ ਕਬੂਤਰ ਰਲੇ ਹੋਏ ਨੇ ਵਿੱਚੋਂ, ਨਹੀਂ ਉਹ ਉੱਠਣ ਦਿੰਦੇ ਕਬੂਤਰ, ਫੇਰ ਉੱਠ ਆਉਂਦੇ ਨੇ। ਲਓ ਜੀ, ਹੁਣ ਤੱਕ ਤਾਂ ਦਿਖੇ ਨਹੀਂ ਹੈਗੇ। ਉਹ ਅੱਗੇ ਫੁਆਰਾ ਚੌਂਕ ਤੱਕ ਨਿਗਾਹ ਮਾਰ ਲਈ ਆਪਾਂ। ਉਹ ਦੇਖੋ, ਉਹ ਸਾਹਮਣੇ ਉਹ ਰਿਹਾ ਉੱਥੇ ਤੱਕ, ਹੁਣ ਤੱਕ ਨਹੀਂ ਦਿਖਿਆ ਜੀ। ਟਾਈਮ ਨੋਟ ਕਰਦੇ ਹਾਂ, 44 ਦੇ ਗਏ ਨੇ। ਆਏ ਨਹੀਂ, ਅੱਜ ਤੱਕ ਤਾਂ ਦਿਖੇ ਨਹੀਂ ਕਿਤੇ। ਇਹ ਘੱਟੋ ਘੱਟ 16-17 ਮਿੰਟ ਬਾਅਦ ਗਏ ਨੇ ਹੁਣ। ਐਂ ਲੜ ਕੇ ਫਿਰ ਵਿੱਚੋਂ ਨਿਕਲ ਗਏ ਚੰਗੀ ਤਰ੍ਹਾਂ, ਲੜ ਘੁੜ ਕੇ ਚੰਗੀ ਤਰ੍ਹਾਂ ਵਿੱਚੋਂ ਗੁੱਛੋਂ ਮੁੱਛੇ ਹੋ ਕੇ, ਘਰੇ ਗੇੜੇ ਖਾ ਕੇ ਦੁਬਾਰਾ ਉੱਠ ਉੱਠ ਕੇ ਤੀਜੀ ਪੱਟੀ ਨੂੰ ਗਿਰੇ ਹੁਣ। ਦੋ ਵਾਰੀ ਤਾਂ ਉੱਠਿਆ ਹੀ ਸੀਗਾ। ਇਹਨਾਂ 'ਚ ਆਪਣਾ ਤਾਂ ਨਹੀਂ ਕੋਈ ਲੜੇ ਫਿਰਦੇ ਨੇ? ਆਪਣੇ ਸਾਰੇ ਚਲੇ ਗਏ ਨਾ? ਆਪਣੇ ਤਾਂ ਸਾਰੇ ਗਏ। ਆ ਗਏ। ਰੋਕ ਲਾ, ਰੋਕ ਲਾ, ਹੱਥ ਰੋਕ ਲਾ, ਇੱਕ ਮਿੰਟ ਆ ਲੈਂਦੇ ਨੀਵੇਂ। ਉਹਦੇ ਬਰਾਬਰ ਜੇ ਹੋ ਕੇ ਲੜ ਜਾਣਗੇ, ਰੋਕ ਲੈ ਇੱਕ ਮਿੰਟ। ਆ, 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 ਆਏ, ਆ, ਆ, ਆਏ। ਹੈਂ? 28 ਨੇ ਪੂਰੇ। ਚੱਲ ਦੱਬ ਹੁਣ ਤੋਂ। ਉਹ ਤੇਰੀ ਲੜ ਕੇ ਖੜ ਜਾ। ਆ, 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 ਆ। ਲੜ ਗਏ। ਆ, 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 ਆ। ਰੋਕ ਲਾ, ਰੋਕ ਲਾ, ਅੱਡ ਕਰਕੇ ਫਿਰ ਤੋੜ। ਨਹੀਂ ਚੱਲਦਾ, ਅੱਡ ਕਰ ਕਰਕੇ ਤੋੜਨੇ ਪੈਂਦੇ ਨੇ। ਲੁਕ ਲੁਕ ਕੇ ਲੜਾਉਂਦੇ ਨੇ, ਐਡੀ ਵੀ ਜ਼ਰੂਰਤ ਨਹੀਂ ਹੈਗੀ ਵੀ ਸਾਹਮਣੇ ਖੜ ਕੇ ਲੜਾ ਲੈਣ। ਹੈਗਾ ਕੋਈ ਨੀਚੇ ਚੁਬਾਰੇ 'ਚ ਉਡਾ ਰਿਹਾ ਜਿਹੜਾ।
ਚੁਬਾਰੇ ਦੇ ਵਿੱਚੋਂ ਛੱਡ ਰੱਖੇ ਨੇ। ਮੈਂ ਕਹਿ ਤਾਂ ਰਿਹਾ ਤੈਨੂੰ, ਨੀਚੋਂ ਚੁਬਾਰੇ 'ਚ ਉਡਾ ਰੱਖੇ ਨੇ, ਨੀਚੋਂ ਝੰਡੀ ਹਿਲਾ ਰਿਹਾ। ਉੱਪਰ ਖੁੱਡੇ ਤੇ ਖੜ੍ਹ ਕੇ ਹਿਲਾਉਣ ਦੀ ਹਿੰਮਤ ਨਹੀਂ ਹੈ, ਜੁਰਤ ਨਹੀਂ ਹੈਗੀ ਵੀ ਸਾਹਮਣੇ ਆ ਕੇ ਲੜਾਓ। ਅਸੀਂ ਕਿਹੜਾ ਉੱਥੇ ਤੁਹਾਨੂੰ ਫੜ ਕੇ ਝੰਡੀ ਫੜ ਲਾਂਗੇ ਤੁਹਾਡੀ ਜਾ ਕੇ। ਉਹਦਾ ਸਵਾਦ ਆਉਂਦਾ ਸਗੋਂ ਵਿੱਚੋਂ ਨਿਕਲ ਕੇ ਜਾਂਦੇ ਆ ਜਦੋਂ। ਮੱਚ ਮਰੇ ਵੇ ਨੇ। ਜਿਵੇਂ ਹੁੰਦਾ ਨਹੀਂ ਵੀ ਸੱਪ ਦੀ ਸਿਰੀ ਮਲ ਦੋ, ਪਿੱਛੋਂ ਪੂੰਛ ਹਿਲਦੀ ਰਹਿੰਦੀ ਆ, ਉਹ ਹਾਲ ਹੈ ਇਹਨਾਂ ਦਾ। ਸਿਰੀਆਂ ਮਲੀਆਂ ਹੋਈਆਂ ਇਹਨਾਂ ਦੀਆਂ, ਪੂੰਛਾਂ ਹਿੱਲੀ ਜਾਂਦੀਆਂ ਨੇ। ਅੱਡ ਕਰਕੇ ਤੋਰਦੇ ਆ, ਫੇਰ ਦਿਖਾਉਂਦੇ।